ਐ ਵੀ ਸੱਜਣੋ, ਲੈ ਆਂਦਾ ਤੁਹਾਨੂੰ ਟੌਪ ਦੀ nursery 'ਚ। ਤੇ ਇੱਧਰ ਦੇਖ ਸਕਦੇ ਆ ਪਿੱਛੇ ਐਡੀ ਕੁ nursery ਨਹੀਂ, ਐਡੀ ਐਡੀਆਂ ਪਤਾ ਨਹੀਂ ਕਿੰਨੀਆਂ ਕਾ ਬਾਈ ਨੇ ਬਣਾਈਆਂ ਵੀਆਂ। ਤੇ ਅੱਜ ਜਾਂਦਾ ਫਿਰੋਜ਼ਪੁਰ ਤੋਂ ਮੋਗਾ ਰੋਡ, ਨਹਿਰਾਂ ਤੋਂ 1 ਕਿਲੋਮੀਟਰ 1.5 ਕਿਲੋਮੀਟਰ ਪਿੱਛੇ ਆ, ਤੇ ਇੱਧਰ ਪਿੱਛੇ ਟੂਲ ਪਲਾਜ਼ੇ ਤੋਂ 2-2.5 ਕਿਲੋਮੀਟਰ ਅੱਗੇ nursery ਰਹਿ ਜਾਂਦੀ ਆ। ਜਮਾਂ ਰੋਡ ਦੇ ਉੱਤੇ ਆ ਜਾਂਦੀ ਆ। ਤੇ ਕਰਾਉਣੇ ਬਾਈ ਨਾਲ ਗੱਲਬਾਤ, ਆ ਜਾਓ। ਤੇ ਬਾਈ ਦਾ ਨੰਬਰ ਵੀ ਤੁਹਾਨੂੰ ਦੱਸਾਂਗੇ, ਵੀਡੀਓ ਨਾਲ ਜੁੜੇ ਰਹੋ। ਤੇ ਚੀਜ਼ਾਂ ਇੰਨੀਆਂ ਕੁ ਸਸਤੀਆਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਠੀਕ ਠਾਕ?
ਵਧੀਆ ਜੀ, ਠੀਕ ਠਾਕ ਜੀ।
ਠੀਕ ਆ। ਤੇ ਆਜੋ ਬਾਈ ਨਾਲ ਕਰਾਉਣੇ ਗੱਲਬਾਤ। ਪਹਿਲਾਂ ਆਪਾਂ ਸ਼ੁਰੂ ਆਹ ਬੂਟੇ ਤੋਂ ਹੀ ਕਰ ਲਈਏ। ਇਹ ਕਿਹੜਾ ਬਾਈ?
ਇਹ ਟੈਕਸਸ ਸੇਜ ਕਹਿੰਦੇ ਆ ਜੀ, ਹਾਈਬ੍ਰਿਡ ਇਨਕੋਡੀਆ ਵੀ ਕਹਿੰਦੇ ਇਹਨੂੰ।
ਹਾਂਜੀ, ਠੀਕ ਹੈ ਜੀ।
ਸਦਾਬਹਾਰ ਬੂਟਾ ਇਹਨੂੰ, ਸਾਰਾ ਸਾਲ ਫੁੱਲ ਖਿੜਦੇ ਰਹਿੰਦੇ ਆ, ਆ ਗਏ ਖਿੜ ਗਏ ਫੇਰ ਚਲੇ ਜਾਂਦੇ, ਫੇਰ ਆ ਜਾਂਦੇ ਆ।
ਹਾਂ, ਠੀਕ ਠੀਕ ਹੈ ਜੀ।
ਪਰਪਲ ਜਿਹੇ ਕਲਰ ਦੇ ਇਹਨੂੰ ਫੁੱਲ ਆਉਂਦੇ ਬਹੁਤ ਸੋਹਣੇ ਜੀ।
ਛਾਵੇਂ ਵਾਲਾ ਕਿ ਧੁੱਪ ਵਾਲਾ?
ਇਹ ਧੁੱਪੇ ਚੱਲਦਾ ਜੀ, ਪੂਰੀ ਧੁੱਪੇ ਚੱਲਣ ਵਾਲਾ ਪੌਦਾ।
ਧੁੱਪ। ਅੱਛਾ, ਪੂਰੀ ਧੁੱਪ 'ਚ, ਜਿਵੇਂ ਕੋਠੀਆਂ ਦੇ ਬਾਹਰ ਰੱਖ ਸਕਦੇ ਆ।
ਹਾਂਜੀ ਹਾਂ ਬਿਲਕੁਲ ਜੀ, ਜ਼ਮੀਨ 'ਚ ਵੀ ਲੱਗਦਾ, ਗਮਲੇ ਦੇ ਵਿੱਚ ਵੀ ਲੱਗ ਜਾਂਦਾ।
ਠੀਕ ਹੈ ਜੀ। ਤੇ ਬਾਕੀ ਗਮਲੇ ਵੀ ਪੂਰੇ ਸਿਰੇ ਤੋਂ ਸਿਰੇ ਪਏ ਆ, ਕੋਈ ਗਮਲਾ ਘੱਟ ਵਾਲਾ ਨਹੀਂਗਾ। ਐਨ ਐਂਡ ਤੋਂ ਐਂਡ ਗੱਲਬਾਤ ਕਰਾਈ ਪਈ ਆ। ਕਿੰਨੇ ਥਾਂ 'ਚ ਬਈ ਆਪਣੀ nursery ਰਹਿ ਜਾਂਦੀ ਆ?
ਆਪਣਾ ਜਿਹੜਾ ਆਹ ਪਲਾਟ ਆ ਇਹ 1.5 ਕਿੱਲੇ 'ਚ ਆ, ਬਾਕੀ ਜਿਵੇਂ ਆਪਣਾ ਮਾਲ ਪਿੱਛੇ ਪਿਆ ਜਾਂ ਜਿੱਥੇ ਤਿਆਰ ਕਰੀਦਾ ਟੋਟਲ 10 ਕੁ ਕਿੱਲਿਆਂ 'ਚ ਕੰਮ ਹੈਗਾ ਆਪਣਾ।
ਠੀਕ ਹੈ ਜੀ। ਤੇ ਆਹ ਕਿਹੜਾ ਆ ਜਾਂਦਾ ਜੀ?
ਇਹ ਮੈਡੀਸਨਲ ਪਲਾਂਟ ਆ ਗਏ ਜੀ, ਇਹ ਸਦਾਬਹਾਰ ਤੁਲਸੀ ਆ।
ਠੀਕ ਹੈ ਜੀ।
ਜਿਵੇਂ ਦੂਸਰੀ ਤੁਲਸੀ ਹੁੰਦੀ ਉਹ ਸੁੱਕ ਜਾਂਦੀ ਹੈ ਸਰਦੀਆਂ 'ਚ, ਇਹ ਗਰਮੀ ਸਰਦੀ ਚੱਲਦੀ ਰਹਿੰਦੀ ਆ, ਗਮਲੇ 'ਚ ਵੀ ਲੱਗਦੀ, ਜ਼ਮੀਨ 'ਚ ਵੀ।
ਠੀਕ ਹੈ ਜੀ।
ਲੈਮਨ ਤੁਲਸੀ ਇਹਨੂੰ ਕਹਿ ਦਿੰਦੇ ਆ।
ਹਾਂਜੀ
ਆ ਬਾਕੀ ਪੱਥਰ ਜੱਟ, ਮੁਸ਼ਕ ਕਪੂਰ, ਹਰੜ, ਭੇੜਾ, ਕੜੀ ਪੱਤਾ, ਇਲਾਇਚੀ ਤੇ ਹਾਰ ਸ਼ਿੰਗਾਰ, ਇਨਸੂਲਿਨ, ਲੈਮਨ ਗ੍ਰਾਸ, ਐਲੋਵੀਰਾ, ਇਹ ਸਾਰੇ ਮੈਡੀਸਨਲ ਪਲਾਂਟ ਹੁੰਦੇ ਆਪਣੇ ਕੋਲ ਜੀ।
ਹਾਂਜੀ, ਠੀਕ ਹੈ। ਇਲਾਇਚੀ ਕਿਹੜੀ?
ਇਲਾਚੀ ਉਹ ਸਾਹਮਣੇ ਜੀ।
ਇਹ ਨਹੀਂ, ਉਹ ਜਿਹੜੀ ਚਾਹ 'ਚ ਪਾਈ ਦੀ ਉਹ ਕਿ ਹੋਰ ਬੂਟਾ ਉਵੇਂ ਆ?
ਓਕੇ। ਹਾਂਜੀ ਹਾਂਜੀ ਹਾਂਜੀ, ਉਹ ਬੂਟਾ ਉਹ ਹੁੰਦਾ, ਇਹਨੂੰ ਫਲ ਆਪਣੇ ਨਹੀਂ ਆਉਂਦਾ ਮੌਸਮ 'ਚ, ਉੱਦਾਂ ਪੱਤੇ ਯੂਜ ਹੋ ਜਾਂਦੇ ਆ। ਬਾਕੀ ਏਅਰ ਪਿਊਰੀਫਾਇਰ ਆ, ਵਾਇਰਸ ਵਗੈਰਾ ਨਹੀਂ ਆਉਂਦਾ ਜੀ।
ਠੀਕ ਹੈ ਜੀ। ਤੇ ਆਹ ਪਾਮ ਆ?
ਇਹ ਬੋਤਲ ਪਾਮ ਆ ਜੀ। ਹਾਂਜੀ ਹਾਂਜੀ।
ਬੋਤਲ ਪਾਮ। ਤੇ ਇਹ ਕਿੰਨੇ ਦਾ ਵਾ?
ਇਹਦੇ 'ਚ ਸਾਈਜ਼ ਆਉਂਦੇ ਅਲੱਗ-ਅਲੱਗ, ਜਿਵੇਂ ਇਹਦੇ 'ਚ ਥੋੜ੍ਹਾ ਜਿਹਾ ਇੱਕ ਨੰਬਰ ਸਾਈਜ਼ ਛੋਟਾ ਆਪਾਂ ਦੇ ਰਹੇ ਹਾਂ, ਉਹਦੇ 'ਤੇ ਆਫਰ ਚੱਲ ਰਹੀ ਹੈ ਹੁਣ, ਉਹ 150 ਰੁਪਏ 'ਚ ਦੇ ਰਹੇ ਹਾਂ ਆਪਾਂ।
ਹਾਂਜੀ,
ਤੇ ਹਾਂ, ਵੈਸੇ ਇਹਦਾ 250 ਰੁਪਏ ਰੇਟ ਹੁੰਦਾ, ਇਹ ਹੁਣ ਵਿੰਟਰ ਸੀਜ਼ਨ ਚੱਲ ਰਿਹਾ ਹੁਣ ਤੇ ਆਪਾਂ ਆਫਰ 'ਤੇ 150 ਰੁਪਏ 'ਚ ਵੇਚ ਰਹੇ ਹਾਂ।
ਠੀਕ ਹੈ, ਇੰਨਾ ਸਸਤਾ। ਠੀਕ ਹੈ ਜੀ।
ਇਹ ਜਿਵੇਂ ਜਿਵੇਂ ਅੱਗੇ ਸਾਈਜ਼ ਆ ਅਲੱਗ-ਅਲੱਗ ਸਾਰੇ ਮਿਲ ਜਾਂਦੇ, ਵੱਡੇ ਛੋਟੇ ਸਾਰਿਆਂ ਦਾ ਅਲੱਗ-ਅਲੱਗ ਰੇਟ ਹੁੰਦਾ ਜੀ।
ਠੀਕ ਹੈ ਜੀ। ਠੀਕ ਠੀਕ ਹੈ ਜੀ। ਤੇ ਨਾ ਵੀ ਸੱਜਣ, ਜਿਹਨੇ ਪਾਮ ਲਾਉਣੇ ਆ ਤੇ ਹੁਣ ਆਫਰ ਚੱਲਦੀ ਆ ਤੇ ਚੱਕ ਲਓ, ਤੇ ਬਾਅਦ ਚ ਫਿਰ 250 ਦਾ ਆ ਜਾਣਾ, ਹੁਣ ਤਾਂ ਆਫਰ ਆ। ਤੇ ਆਹ ਬਈ ਸਜਾਵਟ ਵਾਲਾ।
ਇਹ ਵੀ ਪਾਮ ਦੀ ਵੈਰਾਈਟੀ ਆ, ਇਹ ਮਾਈਕਰੋਜਾਮੀਆ ਪਾਮ ਆ। ਗਰਮੀ ਸਰਦੀ ਦਾ ਇਹਦੇ 'ਤੇ ਕੋਈ ਅਸਰ ਨਹੀਂ, ਸਾਰਾ ਸਾਲ ਵਧੀਆ ਚਮਕਦਾਰ ਇਦਾਂ ਹੀ ਪੱਤੇ ਕੱਢਦਾ, ਪੌਟ 'ਚ ਵੀ ਲੱਗਦਾ, ਜ਼ਮੀਨ 'ਚ ਵੀ ਲੱਗ ਜਾਂਦਾ।
ਠੀਕ ਹੈ। ਠੀਕ ਹੈ ਜੀ।
ਹਾਂਜੀ।
ਤੇ ਚਲੋ ਆ ਜਾਓ ਇੱਧਰ ਆ ਕੇ ਗੁਲਾਬ ਦੇ ਫੁੱਲ।
ਇਹ ਗੁਲਾਬ ਆ ਗਏ, ਬਾਕੀ ਸਦਾਬਹਾਰ ਫੁੱਲਾਂ ਵਾਲੀਆਂ ਵੈਰਾਈਟੀਆਂ ਸਾਰੀਆਂ ਅਲੱਗ-ਅਲੱਗ, ਸਾਰਾ ਸਾਲ ਫੁੱਲ ਆਉਂਦੇ ਇਹਨਾਂ 'ਤੇ,
ਠੀਕ ਹੈ ਜੀ। ਠੀਕ ਹੈ ਜੀ। ਦਰਖਤ ਦਾ ਆਮ ਤੋਂ ਲੈ ਏ ਤੋਂ ਲੈ ਕੇ ਜ਼ੈਡ ਤੱਕ ਸਾਰੇ ਹੀ ਆ, ਕੋਈ ਵੀ ਇੱਕ ਦਰਖਤ ਇਹੋ ਜਿਹਾ ਹੈ ਨਹੀਂ ਜਿਹੜਾ ਨਾ ਹੋਊਗਾ, ਸਾਰੇ ਮਿਲ ਜਾਣਗੇ।
ਸਾਰੇ ਮਿਲ ਜਾਣਗੇ।
ਇਹ ਵੀ ਇੱਕ ਨਹੀਂ ਮਿਲੂਗਾ, ਦੋ ਨਹੀਂ, ਭਾਵੇਂ ਜਿਹਨੇ 500 ਲੈਣਾ, 1000 ਲੈਣਾ, 2000, ਜਿਹੜਾ ਮਰਜ਼ੀ। ਕਿਸੇ ਨੇ ਬਾਗ ਲਾਉਣਾ ਵਾ ਉਹ ਵੀ ਮਿਲ ਜਾਣਗੇ ਸਾਰੇ, ਸਜਾਵਟ ਵਾਲੇ ਵੀ ਮਿਲ ਜਾਣਗੇ ਤੇ ਦੂਜੇ ਵੀ।
ਤੇ ਆਹ ਆ ਗਿਆ ਪਾਮ ਦੂਜਾ ਬਈ।
ਇਹ ਪਾਮ ਦੀ ਫੋਨਿਕਸ ਵੈਰਾਈਟੀ ਆ ਗਈ।
ਠੀਕ ਹੈ ਜੀ।
ਇਹਦੇ 'ਚ ਵੀ ਸਾਈਜ਼ ਅਲੱਗ-ਅਲੱਗ ਆ ਜਾਂਦੇ, ਛੋਟਾ, ਮੀਡੀਅਮ, ਇਸ ਤੋਂ ਵੱਡਾ ਸਾਈਜ਼ ਵੀ ਜਿਵੇਂ ਆਹ ਲੱਗਾ ਹੋਇਆ, ਸਾਰੇ ਸਾਈਜ਼ ਆ ਜਾਂਦੇ ਅਲੱਗ-ਅਲੱਗ।
ਠੀਕ ਹੈ ਜੀ। ਤੇ ਇਹਦੇ ਪਿਛਲਾ ਕਿਹੜਾ ਵਾ?
ਇਹ ਵਾਸ਼ਿੰਗਟੋਨੀਆ ਪਾਮ ਆ, ਚੌੜੇ ਪੱਤੇ ਵਾਲਾ ਹੁੰਦਾ, ਇਹ ਜ਼ਮੀਨ 'ਚ ਲੱਗਦਾ, ਕਾਫੀ ਉੱਚਾ ਕੱਦ ਕਰ ਜਾਂਦਾ।
ਵਾਸ਼ਿੰਗ। ਹਾਂਜੀ, ਠੀਕ ਹੈ ਬਈ।
ਬਾਕੀ ਇਹ ਵੀ ਬਹੁਤ ਵਧੀਆ ਰੇਟ ਤੇ ਆਪਾਂ 150 ਰੁਪਏ ਦਾ ਐਡਾ ਪਲਾਂਟ ਦੇ ਰਹੇ ਹਾਂ।
ਠੀਕ ਹੈ। ਇਹ ਛਾਵੇਂ ਵੀ ਲੱਗ ਜਾਂਦਾ ਨਾ?
ਇਹ ਹਰ ਇੱਕ ਜਗ੍ਹਾ ਚੱਲ ਜਾਂਦਾ, ਉਹ ਆਊਟਡੋਰ ਜ਼ਮੀਨ 'ਚ ਲੱਗਦਾ, ਧੁੱਪੇ ਲੱਗਦਾ।
ਅੱਛਾ, ਉਹ ਜ਼ਮੀਨ 'ਚ ਹੀ ਲੱਗਦਾ, ਆ ਅੰਦਰ ਵੀ ਲੱਗ ਜਾਂਦਾ।
ਗ੍ਰਾਫਟਡ ਕੈਜੋਰੀਨਾ ਕਹਿ ਦਿੰਦੇ ਜੀ, ਹਲਕੀ ਧੁੱਪ 'ਚ ਜਾਂ ਇਨਡੋਰ ਇਹ ਪਲਾਂਟ ਚੱਲਦਾ।
ਠੀਕ ਹੈ।
ਇਹਨੂੰ ਕੋਈ ਵੀ ਕਟਿੰਗ ਦੀ ਜ਼ਰੂਰਤ ਨਹੀਂ ਪੈਂਦੀ, ਪੌਟ ਦੀ ਆਈਟਮ ਆ, ਗਮਲੇ ਦੀ ਆਈਟਮ ਆ, ਸਦਾਬਹਾਰ ਪਲਾਂਟ ਇਦਾਂ ਹੀ ਚੱਲਦਾ ਰਹਿੰਦਾ।
ਠੀਕ ਹੈ ਜੀ। ਹਾਂਜੀ, ਠੀਕ ਹੈ ਬਈ। ਤੇ ਆਹ ਜਿਹੜਾ?
ਇਹਨੂੰ ਕਾਮਣੀ ਦੀ ਵੈਰਾਈਟੀ ਹੈ, ਇਹ ਵੀ ਗ੍ਰਾਫਟਡ ਡਬਲ ਸਟੈਪ ਵਾਲੀ ਆ, ਇਹ ਵੀ ਪੌਟ ਦੀ ਆਈਟਮ ਆ।
ਠੀਕ ਹੈ ਜੀ। ਠੀਕ ਹੈ ਬਈ। ਇਹ ਤਾਂ ਨੂੰ ਫੇਰ ਇਦੂ ਗਾਂ ਫੇਰ ਨਿਕਲ ਆਊਗੀ ਆਪਦੇ ਆ।
ਆਪਦੇ ਆਪ ਹੌਲੀ ਹੌਲੀ ਭਰਦਾ ਰਹਿੰਦਾ, ਗੁੰਦਮਾ ਸੰਘਣਾ ਹੁੰਦਾ ਜਾਂਦਾ।
ਠੀਕ ਹੈ। ਇਹ ਚ ਨਿੱਕਾ ਲੈਣਾ, ਨਿੱਕਾ ਵੀ ਮਿਲ ਜੂਗਾ।
ਹਾਂ, ਸਾਈਜ਼ ਸਾਰੇ ਹੁੰਦੇ।
ਸਾਈਜ਼ ਸਾਰੇ ਹੀ ਹੈਗੇ ਆ ਤੇ ਹੈ ਸਾਰੇ ਛਾਂ ਵਾਲੇ ਆ ਹਨਾ, ਅੰਦਰ ਲੱਗਣ ਵਾਲੇ।
ਹਾਂ, ਇੱਥੇ ਸਾਰੇ ਲਗਭਗ ਛਾਂ ਵਾਲੇ ਪਏ ਜੀ।
ਠੀਕ ਹੈ ਜੀ। ਆਵੇ ਆ ਸੀ ਆਫਟ ਵਾਲੇ ਇੱਧਰ ਵੀ ਦਿਖਾ ਦੇ।
ਡਰਾਸੀਨਾ ਦੀਆਂ ਵੈਰਾਈਟੀਆਂ, ਇਹ ਕਰੋਟਨਸ ਆ ਗਈ, ਇਹ ਕਰੋਟਨ ਆ ਗਈ।
ਆਵੇ ਕਿ ਆਹ ਕਿਹੜਾ ਜੀ? ਠੀਕ ਹੈ ਜੀ। ਤੇ ਆਹ ਜਿਹੜਾ ਜਿਹਦੇ ਦੋ ਰੰਗੇ ਜੇ ਬਣਾਏ ਆ?
ਉਹ ਵੀ ਕਰੋਟਨ ਦੀ ਵੈਰਾਈਟੀ ਆ, ਵੈਰਾਈਟੀ ਅਲੱਗ ਆ ਗਈ ਤੇ ਉਹ ਸਾਈਜ਼ ਵੱਡਾ ਆ ਗਿਆ, ਇਹ ਛੋਟੇ ਸਾਈਜ਼ 'ਚ ਆ ਗਿਆ।
ਠੀਕ ਆ ਬਈ। ਤੇ ਉਹ ਜਿਹੜੇ ਦੂਜੇ ਅੰਦਰ ਵਾਲੇ ਪਾਮ ਆ ਗਏ ਪਰੇ ਪਏ?
ਹਾਂ, ਉਹ ਇਨਡੋਰ ਪਾਮ ਆ ਗਏ, ਐਰੋਕੇਰੀਆ ਆ ਗਿਆ।
ਠੀਕ ਹੈ ਜੀ। ਤੇ ਬਾਕੀ ਤੁਸੀਂ ਦੇਖ ਹੀ ਸਕਦੇ ਆ, nursery ਤਾਂ ਕਿਆ ਬਾਤਾਂ ਵਾਲੀ ਗੱਲ ਹੀ ਆ, ਪੂਰੀ ਟੌਪ ਦਾ ਕੰਮ ਆ ਬਾਈ ਹੋਣਾ ਦਾ। ਤੇ ਜਿਹੜੇ ਭਰਾ ਨੇ ਲੈਣਾ ਬਾਈ, ਨੰਬਰ ਬੋਲਦੀ ਆ ਆਪਦਾ।
ਨੰਬਰ ਹੈਗਾ 98768 55493, 9876855493।
ਠੀਕ ਹੈ। ਠੀਕ ਹੈ ਬਾਈ।
ਇਹ ਰੈਫੀਜ਼ ਪਾਮ ਆ ਜਾਂਦਾ, ਇਹ ਇਨਡੋਰ ਵੀ ਚੱਲਦਾ, ਆਊਟਡੋਰ ਵੀ, ਹਰ ਇੱਕ ਜਗ੍ਹਾ ਚੱਲ ਜਾਂਦਾ ਹੁੰਦਾ।
ਹਾਂਜੀ, ਠੀਕ। ਠੀਕ ਹੈ ਬਾਈ।
ਇਹਦੇ ਸਾਈਜ਼ ਸਾਰੇ ਮਿਲ ਜਾਂਦੇ, ਵੱਡਾ ਛੋਟਾ ਆਪਣੇ ਕੋਲ।
ਠੀਕ ਹੈ ਬਾਈ। ਤੇ ਇੱਧਰ?
ਇਹ ਪਾਮ ਦੀਆਂ ਵੈਰਾਈਟੀਆਂ ਕੁਝ ਪਈਆਂ ਆਊਟਡੋਰ ਲੱਗਣ ਵਾਲੀਆਂ ਪਾਰਕਾਂ ਦੇ ਵਿੱਚ।
ਅੱਛਾ ਬਾਈ, ਆ ਜਿਹੜਾ ਆ ਗਿਆ ਪਾਰਕਾਂ 'ਚ ਲੱਗਣ ਵਾਲਾ।
ਹਾਂ, ਇਹ ਬਿਸਮਾਰਕਾ ਨੋਬਲਿਸ ਸਿਲਵਰ ਪਾਮ ਵੀ ਕਹਿ ਦਿੰਦੇ ਆ, ਇਹ ਆਊਟਡੋਰ ਧੁੱਪ ਵਿੱਚ ਲੱਗਣ ਵਾਲਾ ਪਲਾਂਟ ਆ।
ਠੀਕ ਹੈ ਬਾਈ। ਤੇ ਉਹ ਆ ਗਿਆ ਕੇਲਾ ਪਾਮ।
ਹਾਂ, ਟਰੈਵਲਰ ਪਾਮ ਵੀ ਕਹਿ ਦਿੰਦੇ ਉਹਨੂੰ, ਕੇਲਾ ਪਾਮ ਵੀ ਕਹਿ ਦਿੰਦੇ ਆ। ਇਨ ਆਊਟ ਦੋਨੋਂ ਜਗ੍ਹਾ ਚੱਲ ਜਾਂਦਾ।
ਠੀਕ ਹੈ ਬਾਈ, ਜਿਹਨੇ ਕੰਧ ਤੇ ਲਾਉਣਾ, ਨਾਲ ਨਾਲ ਕੰਧ ਪੂਰੀ ਭਰ ਦਿੰਦਾ।
ਹਾਂ, ਦੀਵਾਰਾਂ ਦੇ ਨਾਲ ਲੱਗ ਜਾਂਦਾ। ਹਾਂਜੀ, ਇਸ ਤੋਂ ਇਲਾਵਾ ਨਾਲ ਉਹਦੇ ਫੌਕਸਟੇਲ ਪਾਮ ਪਿਆ ਹੋਇਆ ਵੱਡਾ, ਜਿਹੜਾ ਹਾਈਟ ਕਰਦਾ ਹੋਵੇ।
ਠੀਕ ਆ ਬਾਈ। ਹਾਂਜੀ, ਉਹ ਵੀ ਦਿਖਾ ਸਕਦੇ ਆ, ਜਿਹਨੇ ਵੱਡਾ ਲਾਉਣਾ ਵਾ ਪਾਮ ਤੇ ਉਹ ਵੀ ਮਿਲ ਜੂਗਾ। ਕਿੰਨੇ ਫੁੱਟ ਤੱਕ ਬਈ ਤਾਂ ਤੱਕ ਮਿਲ ਸਕਦਾ?
ਇਹ 15 ਕੁ ਫੁੱਟ ਤੱਕ ਆ ਜਾਂਦਾ ਜੀ ਐਵਰੇਜ, 14-15 ਫੁੱਟ ਤੱਕ।
14-15 ਫੁੱਟ ਤੱਕ।
4 ਫੁੱਟ ਤੋਂ ਸ਼ੁਰੂ ਹੋ ਜਾਂਦਾ, 14-15 ਫੁੱਟ ਤੱਕ ਮਿਲਦਾ।
ਠੀਕ ਆ ਬਈ। ਤੇ
ਇੱਧਰ ਛਾਂ ਵਾਲੇ ਰੁੱਖ ਆ ਜਾਂਦੇ ਵੱਡੇ, ਜਿਵੇਂ ਸੁਖਚੈਨ ਆ ਗਿਆ, ਇਹ ਸੱਤ ਪੱਤੀ ਦੇ ਪੂਰੇ ਦਰਖਤ ਭਰੇ ਹੋਏ ਆ,
ਠੀਕ ਆ।
ਪੂਰਾ ਤਗੜਾ ਮੋਟਾ ਮੁੱਢ ਬਣਿਆ ਹੋਇਆ ਇਹ।
ਹਾਂਜੀ, ਸੱਤ ਪੱਤੀ ਜੇ ਕਿਸੇ ਨੇ ਵੱਡੀ ਲਿਆਣੀ ਆ ਤੇ ਵੱਡੀ।
ਹਾਂ, ਐਵੇਂ ਆ ਐਥਰੀਨਾ ਇੰਡੀਕਾ ਕਹਿ ਦਿੰਦੇ ਆ ਇਹਨੂੰ।
ਹਾਂਜੀ।
ਫੁੱਲ ਵੀ ਬਹੁਤ ਸੋਹਣੇ ਆਉਂਦੇ ਆ ਜਦੋਂ ਸਰਦੀ ਸ਼ੁਰੂ ਖਤਮ ਹੁੰਦੀ ਆ, ਤੇ ਪੱਤੇ ਵੀ ਇਹਦੇ ਸੋਹਣੇ ਹੁੰਦੇ।
ਹਾਂਜੀ,
ਬਾਕੀ ਪਿੱਪਲ, ਬੋਹੜ, ਗੁੰਮੀ ਡੇਕ, ਇਹ ਸਾਰੇ ਰੁੱਖ ਯਾਨੀ ਕਿ ਛਾਂ ਵਾਲੇ ਵੱਡੇ ਸਾਈਜ਼ ਵਿੱਚ ਮਿਲ ਜਾਂਦੇ ਆਪਣੇ ਕੋਲ।
ਠੀਕ ਹੈ ਬਈ।
ਇੱਕ ਵਾਰੀ ਲੋਕੇਸ਼ਨ ਵੀ ਬੋਲਦੀ ਬਾਈ ਆਪਦੀ।
ਲੋਕੇਸ਼ਨ ਪਿੰਡ ਫਿਰੋਜ਼ਸ਼ਾਹ, ਜ਼ਿਲ੍ਹਾ ਫਿਰੋਜ਼ਪੁਰ, ਮੋਗਾ ਫਿਰੋਜ਼ਪੁਰ ਰੋਡ ਤੇ ਆਪਣੀ nursery ਹੈ ਜੀ।
ਕਿਸਾਨ ਪਲਾਂਟ nursery.
ਹਾਂ, ਕਿਸਾਨ ਪਲਾਂਟ ਦੇ ਨਾਮ ਨਾਲ।
ਠੀਕ ਹੈ ਜੀ।
ਇਹ ਅਮਰੂਦ ਸਾਰੀਆਂ ਅਲੱਗ-ਅਲੱਗ ਕਿਸਮਾਂ ਜੀ ਆਪਣੇ ਕੋਲੇ L49, red diamond, white diamond, apple cross, KG1, VNR ਤੇ ਬਲੈਕ ਅਮਰੂਦ, ਤਾਈਵਾਨ ਪਿੰਕ, ਇਹ ਸਾਰੀਆਂ ਕਿਸਮਾਂ ਅਮਰੂਦ ਦੀਆਂ ਅਲੱਗ-ਅਲੱਗ ਹੈਗੀਆਂ।
ਹਾਂਜੀ, ਠੀਕ ਹੈ, ਠੀਕ ਹੈ ਬਾਈ,
ਲਲਿਤ ਪਿਆ ਜੀ ਇੱਧਰ, ਇਹ ਲਾਲ ਅਮਰੂਦ ਦੀਆਂ ਕਿਸਮਾਂ, ਇਹ ਕਾਲਾ ਅਮਰੂਦ ਆ ਗਿਆ, ਬਾਕੀ ਵਾਈਟ ਆ।
ਠੀਕ ਹੈ ਬਾਈ। ਇਹ ਰੰਗ 'ਚ ਵੀ ਕਾਲਾ ਹੀ ਹੁੰਦਾ ਬਾਈ?
ਹਾਂਜੀ, ਇਹਨੂੰ ਜਿਵੇਂ ਉਹ ਵਿੱਚ ਫਲ ਆਉਣੇ ਸ਼ੁਰੂ ਹੋਏ ਆ, ਕਾਲਾ ਜਾਂ ਹਲਕੇ ਜਾਮਣੀ ਜਿਹੇ ਰੰਗ ਦਾ ਅਮਰੂਦ ਹੁੰਦਾ।
ਹਾਂਜੀ, ਠੀਕ ਆ। ਤੇ ਬਾਕੀ ਦਿਖਾ ਸਕਦੇ ਆ ਨਾਲ ਦੀ ਨਾਲ ਫਰੂਟ ਐਡੇ ਕੁ ਬੂਟੇ ਨੂੰ ਵੀ ਲੱਗੀ ਜਾਂਦਾ ਵਾ।
ਇਹ ਸਾਰੇ ਹਾਈਬ੍ਰਿਡ ਬੂਟੇ ਆ, ਫਲ ਹੁਣੇ ਆਈ ਜਾਂਦਾ ਸਾਰਿਆਂ ਨੂੰ ਤਕਰੀਬਨ।
ਠੀਕ ਹੈ ਜੀ। ਮੰਨ ਲਓ ਸਾਲ ਕੁ ਵਿੱਚ ਦੀ ਤਾਂ ਜਿਹੜਾ ਬੂਟਾ ਸਾਲ ਕੁ ਦਾ ਹੋ ਗਿਆ, ਪੂਰਾ ਫੁੱਲ ਭਰ ਜਾਂਦਾ।
ਹਾਂ, ਸਾਲ 'ਚ ਭਰ ਜਾਂਦਾ ਥੋੜ੍ਹਾ ਫਲ ਚੱਕ। ਹਾਂ, ਇਹ ਚਕੋਤਰਾ ਆ ਗਿਆ, ਇਹ ਮਿੱਠਾ, ਉੱਪਰ ਇਹ ਸੰਤਰਾ ਪਿਆ।
ਹਾਂਜੀ, ਠੀਕ ਹੈ ਜੀ।
ਹਾਂ, ਇਹ ਗਲਗਲ ਆ, ਹਾਈਬ੍ਰਿਡ ਗਲਗਲ ਆ, ਹੁਣੇ ਤੋਂ ਫਲ ਆ ਰਿਹਾ ਤੇ ਅਚਾਰ ਪਾਉਣ ਦੇ ਵਧੀਆ ਕੰਮ ਆਉਂਦੀ ਆ।
ਹਾਂ ਹਾਂਜੀ, ਠੀਕ ਹੈ ਬਈ। ਇਹ ਚਾਰ ਵਾਲੀ ਗੱਲ ਆ ਗਈ।
ਹਾਂ, ਇਹ ਕਟਹਲ ਆ ਗਿਆ ਜੀ, ਕਾਫੀ ਵੱਡੇ ਸਾਈਜ਼ ਦਾ ਫਲ ਹੁੰਦਾ, ਸਬਜ਼ੀ ਬਣਦੀ ਇਹਦੀ ਵਧੀਆ।
ਠੀਕ, ਠੀਕ ਹੈ ਬਈ। ਤੇ ਬਾਕੀ ਇੱਥੇ ਬਾਈ ਹੋਣੀ ਉਹਨੇ ਕੁ ਲਿਆਉਂਦੇ ਆ ਜਿੰਨੇ ਕੁ ਸੇਲ ਕਰਨੇ ਹੁੰਦੇ ਆ।
ਹਾਂਜੀ,
ਨਰਸਰੀਆਂ ਦੋ ਤਿੰਨ ਥਾਈਂ ਹੈਗੀਆਂ ਵਾ, ਉੱਥੇ ਤਿਆਰ ਹੋ ਕੇ ਆਈ ਜਾਂਦੇ ਆ।
ਇਹ ਅੰਬ ਦੀਆਂ ਕਿਸਮਾਂ ਆ ਗਈਆਂ। ਇਹ ਥਾਈ ਆਲ ਸੀਜ਼ਨ ਅੰਬ ਆ, ਇਹ ਬੂਟਾ ਛੋਟਾ ਰਹਿੰਦਾ 6-7 ਫੁੱਟ ਦਾ ਹੀ ਤੇ ਸਾਰਾ ਸਾਲ ਇਹਨੂੰ ਅੰਬ ਲੱਗਦੇ ਆ।
ਠੀਕ ਹੈ ਬਈ,
ਇਹ 12 ਮਾਛੀ ਅੰਬ ਆ, ਇਹ ਵੀ ਹਾਈਟ ਘੱਟ ਕਰਦਾ ਤੇ ਦੋ ਵਾਰੀ ਫਲ ਆਉਂਦਾ ਇਹਨੂੰ।
ਠੀਕ ਹੈ ਬਈ।
ਉੱਪਰ ਅੰਜੀਰ ਪਈ ਆ, ਹੁਣੇ ਤੋਂ ਫਲ ਲੱਗਾ ਹੋਇਆ।
ਆਵੇ ਅੰਜੀਰ ਇੱਧਰ ਆ ਗਈ। ਇਹ ਤਾਂ ਬਈ ਬਹੁਤ ਫਲ ਚੱਕੀ ਖੜੀ ਆ।
ਹਾਂ, ਇਹ ਬਾਰਿਸ਼ ਕਰਕੇ ਥੋੜਾ ਜਿਹਾ ਫਲ ਇਹਨਾਂ ਦਾ ਗਿਰ ਗਿਆ, ਜ਼ਿਆਦਾ ਪਾਣੀ ਪਸੰਦ ਨਹੀਂ ਕਰਦਾ ਇਹ ਬੂਟਾ, ਤੇ ਹੁਣ ਦੁਬਾਰਾ ਫੇਰ ਨਵਾਂ ਫਲ ਕਾਫੀ ਆ ਜਾਊਗਾ ਇਹਦੇ ਤੇ ਜਲਦੀ।
ਠੀਕ ਹੈ ਬਈ। ਇਹਨੂੰ ਜਮਾਂ ਥੋੜਾ ਪਾਣੀ ਲਾਉਣਾ ਪੈਂਦਾ।
ਹਾਂ, ਬਾਰਿਸ਼ 'ਚ ਥੋੜਾ ਜ਼ਿਆਦਾ ਹੋ ਜਾਂਦਾ, ਉਵੇਂ ਤਾਂ ਠੀਕ ਠਾਕ ਦਰਮਿਆਨਾ ਜਿਹਾ ਲੱਗਦਾ।
ਠੀਕ ਹੈ।
ਇਹ ਚੀਕੂ ਆ, ਇਹ ਚੀਕੂ ਦੇ ਬੂਟਿਆਂ ਨੂੰ ਇਹ ਫਲ ਆਏ ਹੋਏ ਦੇਖੋ, ਪੂਰੇ ਤਿਆਰ ਵੱਡੇ ਬੂਟੇ ਆ, ਫਲ ਦੇਖੋ ਬਣੇ ਹੋਏ, ਪਿੱਛੇ ਵੀ ਸਾਰੇ ਬੂਟਿਆਂ ਨੂੰ ਦੇਖੋਗੇ ਫਲ ਲੱਗੇ ਹੋਏ ਆ, ਨਵਾਂ ਵੀ ਫਲ ਆਈ।
ਹਾਂਜੀ। ਤੇ ਆ ਔਲੇ ਦਾ ਆ ਗਿਆ ਬੂਟਾ ਬਈ?
ਹਾਂ, ਇਹ ਔਲੇ ਦਾ ਵੱਡੇ ਬੂਟੇ ਆ ਗਏ ਪੂਰੇ ਤਿਆਰ। ਜਿਹੜੇ ਆ ਸੈਕਿੰਡ ਨੰਬਰ ਤੇ ਪਏ ਉਹ ਰੈੱਡ ਆਮਲਾ, ਲਾਲ ਰੰਗ ਦੇ ਔਲੇ ਲੱਗਦੇ ਇਹਨੂੰ, ਨਵੀਂ ਵੈਰਾਈਟੀ ਆਈ ਹੈ।
ਠੀਕ ਹੈ ਜੀ। ਅੱਛਾ ਜੀ, ਲਾਲ ਰੰਗ ਦੇ ਔਲੇ।
ਹਾਂ, ਇਹ ਵਧੀਆ ਮੋਟੇ ਔਲੇ ਵਾਲੀ ਕਿਸਮ ਆ। ਇਹ ਜਾਮਣ ਦੀਆਂ ਕਿਸਮਾਂ, ਇਹ ਚਿੱਟਾ ਜਾਮਣ ਆ, ਇਹ ਬਲੈਕ ਜਾਮਣ ਆ, ਤੇ ਉਹ ਇੱਕ ਆਂਧਰਾ ਵਾਲਾ ਜਾਮਣ ਆਉਂਦਾ, ਮੋਟਾ ਜਾਮਣ, ਤਿੰਨ ਕਿਸਮ ਦਾ ਜਾਮਣ।
ਹਾਂਜੀ, ਠੀਕ ਹੈ ਬਈ, ਠੀਕ ਹੈ ਜੀ। ਤੇ ਆ ਆ ਗਿਆ।
ਇਹ ਅੰਬ ਦੀਆਂ ਸਾਰੀਆਂ ਅਲੱਗ-ਅਲੱਗ ਕਿਸਮਾਂ ਹੈਗੀਆਂ। ਉਹ ਦਸਹਿਰੀ ਆ, ਅਮਰਪਾਲੀ ਆ, ਲੰਗੜਾ, ਚੌਸਾ, ਮੀਆਂਜ਼ਾਕੀ, ਸਵਰਨ ਰੇਖਾ, ਸਾਰੀਆਂ ਕਿਸਮਾਂ ਦੇ ਅੰਬ ਹੈਗੇ।
ਹਾਂਜੀ, ਠੀਕ, ਹਾਂਜੀ, ਠੀਕ ਹੈ ਜੀ।
ਇਹ ਹਾਈਬ੍ਰਿਡ ਕੇਲਾ ਆ ਗਿਆ ਜੀ।
ਆਹ ਹਾਈਬ੍ਰਿਡ ਆ ਗਿਆ ਕੇਲਾ।
ਇਹ ਕਿੰਨੂ ਦੇ ਬੂਟੇ ਆ ਗਏ, ਇਹਨਾਂ ਨੂੰ ਵੀ ਫਲ ਆਇਆ ਹੋਇਆ, ਪੂਰੇ ਤਿਆਰ ਬੂਟੇ ਦੇਖੋ, ਇੱਕੋ ਬੂਟੇ ਨੂੰ ਜਾਂ ਕਿੰਨੇ ਫਲ ਲੱਗੇ ਹੋਏ।
ਹਾਂ, ਫਲ ਤਾਂ ਪੂਰਾ ਚੱਕੀ ਖੜੇ ਆ।
ਹਾਂ, ਜਿਨ੍ਹਾਂ ਨੂੰ ਨਹੀਂ ਵੀ ਲੱਗਾ ਕੁਛ ਥੈਲੀ 'ਚ ਕਰਕੇ ਕਈ ਵਾਰ ਫਲ ਝੜ ਜਾਂਦਾ, ਸਾਲ 'ਚ ਯਾਨੀ ਕਿ ਪੂਰੇ ਤਿਆਰ ਹੋਣ ਵਾਲੇ ਬੂਟੇ ਇਹ।
ਹਾਂਜੀ, ਹਾਂ, ਜਦੋਂ ਜ਼ਮੀਨ 'ਚ ਲੱਗ ਗਏ ਉਦੋਂ ਤਾਂ ਫਲ ਚੱਕ ਕੇ ਹੀ ਜਾਣਾ ਵਾ।
ਹਾਂ, ਤਾਕਤ ਮਿਲ ਜਾਂਦੀ ਜ਼ਮੀਨ 'ਚ ਬੂਟੇ ਨੂੰ।
ਹਾਂਜੀ, ਠੀਕ ਹੈ ਜੀ। ਤੇ ਬਾਕੀ ਸਾਉਣ ਦਾ ਮਹੀਨਾ ਚੱਲਦਾ, ਆਹ 2 ਮਹੀਨੇ ਹੁੰਦੇ ਆ ਜ਼ਿਆਦੇ ਬੂਟੇ ਲਾਉਣ ਦੇ।
ਹਾਂਜੀ ਬਿਲਕੁਲ।
ਹਾਂਜੀ।
ਤੇ ਆਹ ਕਿਹੜਾ ਆ ਗਿਆ ਬਈ? ਕਿ ਇਹ ਚੀਕੂ ਹੀ?
ਇਹ ਚੀਕੂ ਦੇ ਮੀਡੀਅਮ ਸਾਈਜ਼ ਦੇ ਬੂਟੇ ਆ ਗਏ, ਜਿਵੇਂ ਉਹ ਵੱਡੇ ਸੀ ਮੀਡੀਅਮ ਆ, ਆਹ ਦਰਮਿਆਨੇ ਸਾਈਜ਼ ਦਾ ਚੀਕੂ ਆ ਗਿਆ ਬੂਟਾ।
ਠੀਕ ਹੈ ਜੀ। ਠੀਕ ਹੈ ਜੀ।
ਇਹ ਨਿੰਬੂ ਆ ਗਿਆ, ਨਿੰਬੂ 6-7 ਕਿਸਮ ਦਾ ਨਿੰਬੂ ਆ ਆਪਣੇ ਕੋਲੇ, ਇਹਨੂੰ ਸਾਰਾ ਸਾਲ ਨਿੰਬੂ ਲੱਗਦਾ ਮੀਡੀਅਮ ਸਾਈਜ਼ ਦਾ।
ਠੀਕ ਹੈ ਜੀ।
ਉਹ ਸੈਕਿੰਡ ਸਰਦੀ ਵਾਲਾ ਨਿੰਬੂ ਆ, ਇਹ ਗਰਮੀ ਵਾਲਾ ਨਿੰਬੂ ਆ। ਇਹ 12 ਮਾਛੀ ਮੋਟਾ ਨਿੰਬੂ ਵੀ ਪਿਆ, ਅਲੱਗ-ਅਲੱਗ ਸਾਰੀਆਂ ਨਿੰਬੂ ਦੀਆਂ ਕਿਸਮਾਂ।
ਠੀਕ ਹੈ ਜੀ।
ਇਹ ਜਾਮਣ ਦੀ ਵੈਰਾਈਟੀ ਹੈਗੀ, ਚਿੱਟਾ ਜਾਮਣ।
ਠੀਕ ਹੈ ਜੀ। ਹਾਂਜੀ।
ਇਹ ਫਾਲਸਾ, ਅਵਕਾਡੋ ਕਾਫੀ ਆਪਣੇ ਅੱਜ ਕੱਲ੍ਹ ਲਾਉਂਦੇ ਲੋਕ, ਅਵਕਾਡੋ ਦਾ ਬੂਟਾ ਮੱਖਣ ਫਲ ਵੀ ਕਹਿ ਦਿੰਦੇ ਆ ਨਾਲ।
ਠੀਕ ਹੈ ਜੀ। ਆਹ ਚਿੱਟੇ ਰੰਗ ਦਾ ਜਾਮਣ ਲੱਗਦਾ ਇਹਨੂੰ।
ਹਾਂ, ਇਹ ਚਿੱਟਾ ਜਾਮਣ।
ਠੀਕ ਹੈ ਜੀ।
ਇਹ ਸਟਾਰ ਫਰੂਟ ਆ, ਇਹ ਚਕੋਤਰਾ ਆ ਗਿਆ, ਮਸੰਮੀ ਆ ਗਈ।
ਜੀ।
ਹਾਂਜੀ, ਇਹ ਚੈਰੀ ਪਈ ਆ, ਸੇਬ ਆ ਗਿਆ ਆਪਣੇ ਗਰਮੀ ਦੇ ਮੌਸਮ ਵਿੱਚ ਚੱਲਣ ਵਾਲਾ।
ਹਾਂਜੀ। ਤੇ
ਅੱਗੇ ਹੋਰ ਜਿਵੇਂ ਪਪੀਤਾ ਵਗੈਰਾ ਜਾਂ ਹੋਰ ਕਿਸਮਾਂ ਉਹ ਵੀ ਪਿੱਛੇ ਪਈਆਂ, ਸਾਰੇ ਫਲਦਾਰ ਬੂਟੇ ਮਿਲ ਜਾਂਦੇ।
ਠੀਕ ਹੈ। ਫਲਦਾਰ ਤਾਂ ਇਹ ਆਉਂਦਾ ਮਾਲ ਉਧਰੋਂ।
ਇਹ ਜਿਵੇਂ ਤੁਹਾਨੂੰ ਦੱਸਿਆ ਸੀ ਵੀ ਆਪਣੇ ਦੂਜੇ 2-3 ਆਪਦੇ ਪਲਾਟ ਆ ਜਿੱਥੇ ਮਾਲ ਤਿਆਰ ਕਰੀਦਾ, ਉੱਥੋਂ ਫਿਰ ਜਿਵੇਂ ਜਿਵੇਂ ਸੇਲ ਹੁੰਦਾ ਹਰ ਰੋਜ਼ ਲੈ ਕੇ ਇੱਥੇ ਸ਼ਿਫਟ ਕਰ ਲਈਦਾ।
ਹਾਂਜੀ ਹਾਂਜੀ।
ਇਹ ਫੋਨਿਕਸ ਫਾਰਮ ਇੱਥੋਂ ਸੇਲ ਹੋ ਗਈ ਤੇ ਹੁਣ ਦੂਜੇ ਖੇਤੋਂ ਲੈ ਕੇ ਆਏ ਮੁੰਡੇ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਨਾਲ ਦੇ ਆ ਇੱਥੇ ਸੇਲ ਕਰੀਦਾ।
ਦੂਜੇ ਖੇਤੋਂ ਉਥੋਂ ਮਾਲ ਨਾਲ ਦੀ ਨਾਲ ਤੁਰਿਆ ਆਉਂਦਾ ਵਾ, ਇੱਥੇ ਤਾਂ ਇਕੱਲਾ ਸੇਲ ਵਾਲਾ ਕੰਮ ਹੀ ਆ ਆਪਣਾ। ਠੀਕ ਹੈ ਜੀ। ਤੇ ਆਹ ਕਾਹਦੇ ਆ ਗਏ ਬਈ ਗਮਲੇ?
ਇਹ ਮਿੱਟੀ ਵਾਲੇ ਗਮਲੇ ਆ ਗਏ ਜੀ।
ਠੀਕ ਹੈ ਜੀ।
ਅੱਜ ਕੱਲ੍ਹ ਜਿਵੇਂ ਪਲਾਸਟਿਕ 'ਚ ਵੀ ਚੱਲਦੇ ਆ, ਸੀਮੈਂਟ 'ਚ ਵੀ, ਕੁਝ ਲੋਕ ਮਿੱਟੀ ਵਾਲੇ ਪਸੰਦ ਕਰਦੇ ਆ, ਮਿੱਟੀ ਵਾਲੇ ਦੇ ਅਲੱਗ-ਅਲੱਗ ਸਾਈਜ਼ ਆ ਜਾਂਦੇ।
ਹਾਂਜੀ। ਠੀਕ ਹੈ ਜੀ। ਤੇ ਬਾਕੀ ਸੀਮੈਂਟ।
ਇਹ ਸੀਮੈਂਟ ਦੇ ਆ, ਇਹ ਡਿਜ਼ਾਈਨ 'ਚ ਆ ਗਏ, ਸਿੰਪਲ ਵੀ ਆ ਜਾਂਦੇ ਆ, ਫਲਾਰ ਵਾਲਾ।
ਹਾਂਜੀ। ਆਹ ਇਹਦੀ ਸਜਾਵਟ ਹੀ ਬੜੀ ਸੋਹਣੀ ਕੀਤੀ ਆ।
ਹਾਂ, ਇਹ ਗੰਡੋਇਆ ਖਾਦ ਆ ਜਾਂਦੀ ਹੈ ਜੀ, ਜਿਵੇਂ ਬੂਟਿਆਂ ਦੇ ਨਾਲ ਗੰਡੋਇਆ ਖਾਦ ਪੈਂਦੀ ਆ, ਕੋਕੋ ਪੀਟ, ਬੋਨ ਪਾਊਡਰ, ਨੀਮ ਕੇਕ, ਤੇ ਇਹ ਚੀਜ਼ਾਂ ਸਾਰੀਆਂ ਆਪਣੇ ਕੋਲੇ, ਹਾਂ ਸਾਰਾ ਕੁਝ ਅਵੇਲੇਬਲ ਹੁੰਦਾ ਜੀ।
ਹਾਂਜੀ। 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 ਉਹ ਵੀ ਮਿਲ ਜਾਂਦਾ ਆਪਣੇ ਤੋਂ, ਸਾਰਾ ਕੁਝ ਮਿਲ ਜਾਂਦਾ। ਠੀਕ ਹੈ ਜੀ। ਤੇ ਆਹ ਆ ਗਿਆ ਬੱਠਲ ਜਿਹੇ ਵਰਗਾ ਗਮਲਾ।
ਇਹ ਸੀਮੈਂਟ ਦੇ ਆ ਗਏ ਜੀ, ਸੀਮੈਂਟ ਦੇ ਵਿੱਚ ਇੱਕ ਮਾਡਲ ਆ, ਅੱਗੇ ਇੱਧਰ ਪਏ।
ਠੀਕ ਹੈ ਜੀ। ਠੀਕ ਹੈ ਜੀ। ਆ ਇੱਧਰ ਨੂੰ ਵੀ ਆ।
ਬਾਕੀ ਜਿਵੇਂ ਇਹ ਪਾਰਕ ਦੇ ਵਿੱਚ ਪੌਦਿਆਂ ਦੇ ਨਾਲ ਫੁਹਾਰਾ ਆਪਾਂ ਲਾਉਣਾ ਹੁੰਦਾ, ਇਹ ਫੁਹਾਰੇ ਵੀ ਆਪਣੇ ਕੋਲੇ ਬਣੇ ਹੁੰਦੇ ਆ, ਪਿੱਛੇ ਪਿਆ ਜੀ ਮੋਟਰਸਾਈਕਲ ਦੇ ਅੱਗੇ।
ਹਾਂਜੀ। ਆਵੇ ਦਿਖਾ ਸਕਦੇ ਆ ਇੱਧਰ ਦੀ ਵੀ। ਤੇ ਆਹ ਅੰਦਰ ਰੱਖਣ ਨੂੰ ਆ ਗਏ ਬਈ।
ਹਾਂ, ਜਿੱਥੇ ਮਰਜ਼ੀ ਰੱਖ ਸਕਦੇ ਜੀ, ਕੋਈ ਚੱਕਰ ਨਹੀਂਗਾ, ਪੂਰੇ ਪੱਕੇ ਪੋਟ ਬਣੇ ਹੁੰਦੇ ਸੀਮੈਂਟ ਵਾਲੇ ਇਹ ਵੀ।
ਠੀਕ ਹੈ ਜੀ। ਤੇ ਆਹ ਲੋਹੇ ਦੀਆਂ ਵੀ ਆ ਗਈਆਂ।
ਇਹ ਸਟੈਂਡ ਆਪਾਂ ਆਪ ਬਣਵਾਈ ਦੇ ਜੀ, ਅਲੱਗ-ਅਲੱਗ ਜੇ ਕੋਈ ਕਸਟਮਰ ਦੀ ਰਿਕੁਆਇਰਮੈਂਟ ਆ ਵੀ ਸਾਨੂੰ ਆਹ ਸਾਈਜ਼ ਚਾਹੀਦਾ ਜਾਂ ਆਹ ਸ਼ੇਪ ਚਾਹੀਦੀ, ਉੱਦਾਂ ਦਾ ਵੀ ਬਣਾ ਦਈਦਾ, ਨਹੀਂ ਤਾਂ ਵੈਸੇ ਆਪਣੇ ਕੋਲੇ ਬਣੇ ਹੁੰਦੇ ਅਵੇਲੇਬਲ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਬਈ। ਤੇ ਆਹ ਜਿਹੜਾ ਵਾ ਇਹ ਵੀ ਅੰਦਰ ਰੱਖਣ ਵਾਲਾ ਕਿ ਬਾਹਰ?
ਹਾਂ, ਨਹੀਂ ਇਹ ਬਾਹਰ ਵੀ ਚੱਲ ਜਾਂਦਾ, ਅੰਦਰ ਵੀ ਜੀ, ਹਲਕੀ ਫੁਲਕੀ ਧੁੱਪ ਇਹਨੂੰ ਜ਼ਰੂਰੀ ਹੁੰਦੀ ਆ।
ਠੀਕ ਹੈ ਜੀ। ਤੇ ਆਹ ਬਈ ਇਹ ਵੀ ਗਮਲਾ ਹੀ ਆ।
ਨਹੀਂ, ਇਹ ਫੁਹਾਰੇ ਦਾ ਹੀ ਪਾਰਟ ਆ, ਉਵੇਂ ਅਲੱਗ-ਅਲੱਗ ਹੁੰਦਾ, ਕਸਟਮਰ ਲਿਜਾ ਕੇ ਫਿੱਟ ਕਰ ਸਕਦਾ, ਉਵੇਂ ਹੈਵੀ ਫਿੱਟ ਕਰਨਾ ਲਿਜਾਣਾ ਔਖਾ ਹੁੰਦਾ ਇਹ।
ਠੀਕ ਹੈ ਬਈ। ਠੀਕ ਹੈ ਬਈ। ਆਹ ਬੜਾ ਮਹਿੰਗਾ ਸਿਸਟਮ ਆ
ਹਾਂ, ਇਹ ਥੋੜ੍ਹਾ ਜਿਹਾ ਮਹਿੰਗਾ ਹੁੰਦਾ ਜੀ, ਕਿਉਂਕਿ ਕਾਫੀ ਲੰਬਾ ਸਮਾਂ ਲੈ ਕੇ ਤਿਆਰ ਹੁੰਦਾ, ਜਿਵੇਂ ਇਹਦੀ ਉਮਰ 10 ਸਾਲ ਤੋਂ ਪਲੱਸ ਹੋਊਗੀ ਜੀ।
ਇਹਦੀ ਬਈ। ਤੇ ਹੋਇਆ ਹਜੇ ਐਡਾ ਕੀ ਆ।
ਹਾਂਜੀ, ਇਹ ਹਾਂ ਬੋਨਸਾਈ 'ਚ ਆ ਜਾਂਦੀ ਹੈ ਜੀ ਇਹ।
ਠੀਕ ਆ ਬਈ।
ਬਾਕੀ ਇਹ ਬੋਲਾਂ ਬੁਗਨਵਿਲਾ ਦੀਆਂ ਆ ਜਾਂਦੀਆਂ ਜੀ, ਇਹ ਵੀ ਜਿਵੇਂ ਦਰਖਤ ਵਾਂਗੂ ਬਣੇ ਹੋਏ ਆ, ਕਾਫੀ ਲੰਬਾ ਸਮਾਂ ਲੈ ਜਾਂਦੇ ਆ।
ਠੀਕ ਹੈ ਜੀ। ਠੀਕ ਹੈ ਬਈ।
ਹਾਂਜੀ,
ਤੇ ਇੱਧਰ ਨੂੰ ਨਿਗਾਹ ਮਾਰ ਹੀ ਸਕਦੇ ਆ, ਗਮਲੇ ਵੀ ਪੂਰੇ ਪਏ ਆ। ਤੇ ਜਿਹੜਾ ਮਰਜ਼ੀ ਜੇ ਜਾਂ ਮਰਜ਼ੀ ਬੂਟਾ ਤੁਸੀਂ ਲਿਆ ਸਕਦੇ ਆ। ਹੁਣ ਆ 10 ਸਾਲ ਹੋ ਗਏ ਇਹਨੂੰ ਤਿਆਰ ਹੁੰਦੇ ਨੂੰ, 10 ਸਾਲਾਂ ਤੱਕ ਹੁਣ ਜਾ ਕੇ ਤਿਆਰ ਹੋਇਆ। ਤੇ ਆਹ ਸਫੈਦਾ ਵੀ ਆ ਜਾਂਦਾ ਆਪਣੇ ਕੋਲੇ
ਹਾਂਜੀ, ਸਫੈਦਾ ਹਾਈਬ੍ਰਿਡ ਵੇਚਦੇ ਹਾਂ ਆਪਾਂ।
ਕਿ ਹਾਈਬ੍ਰਿਡ? ਠੀਕ ਹੈ ਜੀ। ਇਹ ਕਿਹੜਾ ਵੱਜਦਾ ਇਹ ਸਫੈਦਾ?
ਇਹ ਅਲੱਗ-ਅਲੱਗ ਵੈਰਾਈਟੀਆਂ ਸਮੇਂ-ਸਮੇਂ ਤੇ ਆਉਂਦੀਆਂ ਰਹਿੰਦੀਆਂ। ਇਹ P23 ਹੈ ਜੀ, ਜਿਵੇਂ ਆਪਣੇ ਕੋਲੇ P23 7 number, 78 number ਇਹ ਫਿਲਹਾਲ ਅਵੇਲੇਬਲ ਆ।
ਹਾਂਜੀ, ਠੀਕ ਹੈ ਜੀ,
ਵੈਰਾਈਟੀ ਫਿਰ ਬਦਲ ਬਦਲ ਕੇ ਸਮੇਂ ਦੇ ਹਿਸਾਬ ਨਾਲ ਆਉਂਦੀਆਂ ਰਹਿੰਦੀਆਂ।
ਠੀਕ ਹੈ ਬਾਈ। ਤੇ ਇੱਧਰ ਆਪਣਾ ਮਾਲ ਤਿਆਰ ਹੋਈ ਆ।
ਇਹ ਨਾਲ ਆਪਾਂ ਸੀਮੈਂਟ ਦੇ ਗਮਲਿਆਂ ਦੇ ਨਾਲ ਹੋਰ ਬਾਕੀ ਵੀ ਜਿਵੇਂ ਬੈਂਚ ਹੋ ਗਏ ਜਾਂ ਛੱਤ ਵਾਲੀਆਂ ਟਾਈਲਾਂ, ਪਿੱਲਰ, ਇਹ ਚੀਜ਼ਾਂ ਵੀ ਆਪਾਂ ਨਾਲ ਬਣਾਈ ਦੀਆਂ। ਵਾੜ ਵਾਲੇ ਖੰਭੇ, ਸਾਰੀਆਂ ਸੀਮੈਂਟ ਦਾ ਕੰਮ ਵੀ ਆਪਣਾ ਹੈਗਾ।
ਠੀਕ ਹੈ। ਤੇ ਕੁਰਸੀਆਂ ਵੀ?
ਹਾਂਜੀ, ਉਹ ਕੁਰਸੀਆਂ, ਬੈਂਚ, ਗੋਲ ਟੇਬਲ, ਲੰਬੇ ਟੇਬਲ, ਸਭ ਕੁਝ ਬਣਾਈ।
ਠੀਕ ਹੈ ਜੀ। ਆ ਪਾਰਕ 'ਚ ਰੱਖਣ ਨੂੰ ਮੰਨ ਕੇ ਚੱਲੋ ਜੇ ਪਾਰਕ ਬਣਾਉਣਾ, ਪਾਰਕ ਦਾ ਵੀ ਸਾਰਾ ਹੀ ਸਮਾਨ ਆਪਣੇ ਕੋਲੋਂ ਮਿਲ ਜੂਗਾ।
ਹਾਂਜੀ ਬਿਲਕੁਲ ਜੀ, ਪਾਰਕ ਝੂਲੇ ਤੋਂ ਲੈ ਕੇ ਸਟੈਂਡ ਤੱਕ ਸਭ ਕੁਝ ਆਪਾਂ ਬਣਾਈਦਾ ਜੀ।
ਠੀਕ ਹੈ ਜੀ, ਝੂਲੇ ਵੀ ਇੱਥੇ ਹੀ ਮਿਲ ਜਾਣਗੇ।
ਹਾਂ, ਲੋਹੇ ਵਾਲਾ ਜਿਹੜਾ ਹੁੰਦਾ ਝੂਲੇ ਵੀ ਬਣਾਈਦਾ।
ਤੇ ਬਾਕੀ ਬਾਈ ਨੇ ਰੇਟ ਮੈਂ ਪਹਿਲਾਂ ਪੁੱਛੇ ਸੀਗੇ, ਰੇਟ ਬਾਈ ਹੋਣਾ ਦੇ ਜਮਾਂ ਹੀ ਜਾਇਜ਼ ਹੈ, ਜੇ nursery 'ਚ ਕਿਸੇ 'ਚ ਵੀ ਨਹੀਂ ਹੈਗੇਗੇ ਜਿਹੜੇ ਬਾਈ ਹੋਣਾ ਨੇ ਰੇਟ ਦੱਸੇ ਆ। ਤੇ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ, ਪੇਜ ਨੂੰ ਫੋਲੋ ਕਰਿਓ, ਤੇ ਜਿਹੜਾ ਸਕਰੀਨ ਤੇ ਚੱਲਦਾ ਨੰਬਰ ਆ ਤੇ ਬਾਈ ਨਾਲ ਡਾਇਲ ਜ਼ਰੂਰ ਕਰਿਓ ਜੀ। ਧੰਨਵਾਦ ਜੀ।
ਧੰਨਵਾਦ।